Samana ਖਨੋਰੀ ਸੜਕ ਤੇ ਸਤਰਾਣਾ ਬੱਸ ਅੱਡੇ ਦੇ ਨਜ਼ਦੀਕ ਇੱਕ ਰਸੋਈ ਗੈਸ ਸਿਲੰਡਰ ਦਾ ਟਰੱਕ ਖੜਾ ਸੀ ਤੋਂ ਪਿੱਛੇ ਤੋਂ ਆ ਰਹੇ ਇੱਕ ਕੋਲਡ ਡਰਿੰਕ ਦਾ ਟਰੱਕ ਸੀ ਜਿਹੜਾ ਮੋਹਾਲੀ ਤੋਂ ਫਤਿਹਾਬਾਦ ਜਾ ਰਿਹਾ ਸੀ, ਉਹਦੀ ਟੱਕਰ ਹੋਈ ਹੈ। ਡਰਾਈਵਰ ਜਿਹੜਾ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਜ਼ਖਮੀ ਹੈ, ਉਹਨੂੰ ਜ਼ੇਰੇ ਇਲਾਜ ਹੈ। ਉਹਦਾ ਨਾਲ ਜਿਹੜਾ ਉਸਕਾ ਭਤੀਜਾ ਕੰਡਕਟਰ ਸੀ, ਉਸ ਕੀ ਉੱਥੇ ਗੰਭੀਰ ਜ਼ਖਮੀ ਹੋ ਗਿਆ, ਉਹਨੂੰ ਸਮਾਣਾ ਹਸਪਤਾਲ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ। ਜਿਹੜੇ ਕੋਲਡ ਡਰਿੰਕ ਦੇ ਡਰਾਈਵਰ ਤੇ ਕੰਡਕਟਰ ਹੈ, ਸਿਰਸਾ ਜ਼ਿਲ੍ਹੇ ਦੇ ਨਿਵਾਸੀ ਹੈ ਅਤੇ ਮੋਹਾਲੀ ਤੋਂ ਕੋਲਡ ਡਰਿੰਕ ਲੈ ਕੇ ਫਤਿਹਾਬਾਦ ਜਾ ਰਹੇ ਸੀ ਔਰ ਇਸ ਹਾਦਸੇ ਦੀ ਜਾਂਚ ਸਤਰਾਣਾ ਪੁਲਿਸ ਵੱਲੋਂ ਸ਼ੁਰੂ ਕਰ ਕਰ ਦਿੱਤੀ ਗਈ ਹੈ। ਐਸਐਸਐਫ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ, ਉਹਨਾਂ ਨੇ ਜ਼ਖਮੀਆਂ ਨੂੰ ਸਮਾਣਾ ਦੇ ਸਰਕਾਰੀ ਹਸਪਤਾਲ ਭੇਜਿਆ ਔਰ ਜਿਹੜੇ ਸੜਕ ਤੇ ਟ੍ਰੈਫਿਕ ਜਾਮ ਹੋਇਆ ਸੀ ਉਸ ਨੂੰ ਵੀ ਐਸਐਸਐਫ ਟੀਮ ਨੇ ਉੱਥੋਂ ਹਟਾਇਆ। ਐਸਐਸਐਫ ਪੁਲਿਸ ਟੀਮ ਜਿਹੜੀ ਸੜਕਾਂ ਤੇ ਲਾਈ ਗਈ ਹੈ, ਉਹਨਾਂ ਦੇ ਕਰਕੇ ਹਾਦਸੇ ਘਟ ਰਹੇ ਹੈ।
ਅੰਦਰ ਸਿੰਘ।
ਹਰਮਿੰਦਰ ਸਿੰਘ, ਜਿਹੜੀ ਤੁਹਾਡੀ ਕੋਲਡ ਡਰਿੰਕ ਦੀ ਗੱਡੀ ਭਰੇ ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਕਰਾਲੀ ਤੋਂ ਫਤਿਹਾਬਾਦ ਜਾ ਰਹੇ ਸੀ।
ਫਤਿਹਾਬਾਦ ਜਾ ਰਹੇ ਸੀ। ਰਹਿਣ ਵਾਲੇ ਕਿੱਥੇ ਦੇ ਹੋ?
ਸਰਸਾ। ਅੱਗੇ ਗੱਡੀ ਖੜੀ ਸੀ ਰੋਡ ਤੇ ਤੇ ਮੈਂ ਪਿੱਛੋਂ ਜਾ ਰਿਹਾ ਸੀ, ਮੇਰੀ ਕਿਤੇ ਨੀਂਦ ਦੀ ਅੱਖ ਲੱਗ ਗਈ, ਗੱਡੀ ਲੱਗ ਗਈ।
ਹੂੰ ਹੂੰ ਉਹਦਾ ਨਾਮ ਕੀ ਹੈ?
ਭਤੀਜਾ ਮੇਰਾ। ਕਾਰਜਦੀਪ।
ਉਸੇ ਉਹ ਡੈਥ ਹੋ ਗਈ ਉਹਦੀ?
ਉਹਦੀ ਡੈਥ ਹੋ ਗਈ।
ਮੌਕੇ ਤੇ ਹੀ ਹੋ ਗਈ ਸੀ?
ਮੌਕੇ ਤੇ ਨਹੀਂ, ਹਸਪੀਟਲ ਆ ਕੇ ਹੋ ਗਈ।
ਇੱਥੇ ਸਮਾਣੇ ਆ ਕੇ?
ਹਾਂ, ਕਿਉਂਕਿ ਮੌਕੇ ਤੇ ਐਂਬੂਲੈਂਸ ਨਹੀਂ, ਅੱਧੇ ਘੰਟੇ ਬਾਅਦ ਤਾਂ ਐਂਬੂਲੈਂਸ ਪਹੁੰਚੀ ਉੱਥੇ।
ਹੂੰ ਹੂੰ ਹੂੰ
ਇਸ ਕਰਕੇ ਫਿਰ ਡਾਕਟਰ ਕਹਿੰਦਾ ਵੀ ਹੁਣ ਕੋਈ ਹੱਲ ਨਹੀਂ ਹੋ ਸਕਦਾ।
ਰਹਿਣ ਵਾਲੇ ਕਿੱਥੇ ਦੇ ਖਾਸ?
ਵੈਦ ਵਾਲਾ ਪਿੰਡ ਹੈ।
ਕਿਹੜਾ ਜ਼ਿਲ੍ਹਾ?
ਸਿਰਸਾ।
ਸਿਰਸਾ ਦੇ।
ਬਿਲ ਕੌਸ਼ਲ ਹੈ ਜੀ।
ਉੱਚੀ ਬੋਲੋ।
ਕੌਸ਼ਲ ਐਚਪੀ ਗੈਸ ਏਜੰਸੀ ਤੋਂ, ਨਾਗਰਾ ਰੋਡ ਤੇ ਆਪਣੀ ਏਜੰਸੀ ਹੈ ਜੀ। ਇਹ ਗੱਡੀ ਸਾਡੇ ਕੋਲ ਬਠਿੰਡਾ ਪਲਾਂਟ ਤੋਂ ਟਰਾਂਸਪੋਰਟ ਦੀ ਭਰੀ ਸੀ, ਇਹ ਸਾਡੇ ਕੋਲ ਡਿਲੀਵਰੀ ਆਣੀ ਸੀ ਤੇ ਜਿਹੜਾ ਡਰਾਈਵਰ ਹੈ ਇਹਨੂੰ ਰਾਹ ਭੁੱਲ ਗਿਆ, ਇਹ ਅੱਗੇ ਆ ਗਿਆ ਸੀ ਜੀ ਅਹ ਜਿਹੜੇ ਸ਼ਤਰਾਣੇ ਅੱਡੇ ਤੇ। ਇਹ ਮੇਰੇ ਨਾਲ ਗੱਲ ਕਰ ਰਹੇ ਸੀ ਸਾਈਡ ਤੇ ਗੱਡੀ ਖੜਾ ਕੇ ਕਿ ਮੈਂ ਇੱਥੇ ਪਹੁੰਚ ਗਿਆ। ਫਿਰ ਮੈਨੂੰ ਦੱਸਿਆ ਕਿ ਕਿ ਤੁਸੀਂ ਗਲਤ ਆ ਗਏ ਹੋ, ਤੁਸੀਂ ਤੁਹਾਨੂੰ ਮੋੜ ਕੇ ਗੱਡੀ ਲੈਣੀ ਪਊਗੀ। ਮੇਰੇ ਗੱਲ ਕਰਦਿਆਂ ਹੀ ਇਹਨਾਂ ਨਾਲ ਪਿੱਛੋਂ ਗੱਡੀ ਨੇ ਆ ਕੇ, ਦੱਸ ਰਹੇ ਸੀ ਡਰਾਈਵਰ ਕਿ ਪਿੱਛੋਂ ਆ ਕੇ ਗੱਡੀ ਸਪੀਡ ਤੇ ਸੀ, ਉਹਨੇ ਮਾਰਤੀ ਗੱਡੀ। ਤੇ ਮੌਕੇ ਤੇ ਮੈਂ ਬਾਅਦ ਚ ਉਸ ਤੋਂ ਬਾਅਦ ਮੈਂ ਫੋਨ ਬੰਦ ਹੋ ਗਿਆ ਇਹਨਾਂ ਦਾ, ਆ ਕੇ ਮੈਂ ਇੱਥੇ ਆ ਗਿਆ। ਅਹ ਫਿਲਹਾਲ ਤਾਂ ਜਿਹੜੇ ਇੰਜਰਡ ਹੋਏ ਨੇ ਜੀ ਬੰਦੇ ਦੂਸਰੀ ਗੱਡੀ ਦੇ, ਉਹ ਐਂਬੂਲੈਂਸ ਆ ਗਈ ਸੀ, ਉਹ ਲੈ ਗਏ ਨੇ ਉਹਨਾਂ ਨੂੰ। ਤੇ ਮੇਰੇ ਆਉਣ ਤੋਂ ਪਹਿਲਾਂ ਹੀ ਮਤਲਬ ਐਂਬੂਲੈਂਸ ਲੈ ਕੇ ਜਾ ਚੁੱਕੀ ਸੀ।
ਐਂਬੂਲੈਂਸ ਕਹਿੰਦੇ ਕਾਫੀ ਦੇਰ ਬਾਅਦ ਆਈ ਹੈ, ਕੀ ਕਾਰਨ?
ਹਾਂਜੀ ਜਿਹੜੇ ਲੋਕਲ ਬੰਦੇ ਖੜੇ ਸੀ ਉਹਨਾਂ ਨੇ ਦੱਸਿਆ ਜੀ ਕਿ ਮੇਰੀ ਜਦੋਂ ਗੱਲ ਹੋਈ ਉਸ ਤੋਂ ਬਾਅਦ ਮੈਂ ਆਪਣੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਨਾਲ ਲੈ ਕੇ ਮੈਂ ਪਹੁੰਚ ਗਿਆ ਸੀ ਅੱਧੇ ਕੁ ਘੰਟੇ ਤੱਕ ਜੀ।
ਕਿੰਨੇ ਕੁ ਚਿਰ ਬਾਅਦ ਆਈ ਐਂਬੂਲੈਂਸ?
ਐਗਜ਼ੈਕਟ ਮੈਨੂੰ ਪਤਾ ਨਹੀਂ ਜੀ, ਕਿਉਂਕਿ ਮੈਂ ਮੌਕੇ ਤੇ ਤਾਂ ਡਰਾਈਵਰ ਸੀ, ਮੈਂ ਫਿਰ ਬਾਅਦ ਚ ਆਇਆ।
ਮੇਨ ਬੱਸ ਸਟੈਂਡ ਸਤਰਾਣਾ ਹੈ, ਜਦੋਂ ਓਵਰਬ੍ਰਿਜ ਚੜ੍ਹਦੇ ਹਾਂ ਉੱਥੇ ਇੱਕ ਰੋਡ ਐਕਸੀਡੈਂਟ ਹੋ ਗਿਆ। ਸਾਡੀ ਪੁਲਿਸ ਟੀਮ ਮੌਕੇ ਤੇ ਪੁੱਜੀ, ਮੌਕੇ ਤੇ ਜਾ ਕੇ ਦੇਖਿਆ ਇੱਕ ਗੱਡੀ ਵਿਚਾਲੇ ਜਿਹਦੇ ਵਿੱਚ ਆਹ ਜਲਜੀਰਾ ਪੀਣ ਵਾਲਾ ਜਿਹੜੇ ਬੋਤਲਾਂ ਨੇ ਉਹਦਾ ਲੋਡ ਸੀ, ਉਹ ਵਿਚਾਲੇ ਪਲਟੀ ਪਈ ਸੀ। ਦੂਸਰੀ ਗੱਡੀ ਜਿਹੜੀ ਉਹਦੇ ਵਿੱਚ ਸਿਲੰਡਰ ਸੀਗੇ ਲੱਦੇ ਹੋਏ, ਉਹ ਖਤਾਨਾਂ ਦੇ ਵਿੱਚ ਪਈ ਸੀ। ਇਹ ਦੋਏ ਅ, ਪਿੱਛੋਂ ਆ ਰਹੀਆਂ ਸੀ।
ਹਾਲਾਤ ਕੀ ਨੇ ਮੌਕੇ ਤੇ ਜੀ?
ਹਾਲਾਤ ਕੀ, ਇੱਕ ਜਿਹੜਾ ਕਨੈਕਟਰ ਸੀ ਉਹਦੀ ਮੌਤ ਹੋ ਚੁੱਕੀ ਹੈ।
ਤੇ ਡਰਾਈਵਰ?
ਡਰਾਈਵਰ ਜ਼ਖਮੀ ਹੈ, ਦੋਏ ਹਸਪੀਟਲ 'ਚ ਉੱਥੇ ਸਮਾਣੇ ਨੇ।
ਉਹਦਾ ਨਾਂ ਕੀ ਜਿਹੜਾ ਜਿਹਦੀ ਡੈਥ ਹੋਈ ਹੈ ਜੀ?
ਔਰ ਡੈਥ ਕਾਰ ਸਿੰਘ ਹੈ, ਵਾਸੀ ਅ, ਸਿਰਸੇ ਦਾ ਰਹਿਣ ਵਾਲਾ ਹੈ, ਵੀਹ ਸਾਲ ਦੀ ਉਮਰ ਹੈ।
ਤੇ ਦੂਜਾ ਕਨੈਕਟਰ ਦਾ ਨਾਮ ਕੀ ਹੈ ਜੀ?
ਕਨੈਕਟਰ ਦੀ ਡੈਥ ਹੋਈ ਹੈ।
ਡਰਾਈਵਰ ਦਾ ਕੀ ਨਾਮ ਹੈ?
ਡਰਾਈਵਰ ਦਾ ਨਾਮ ਹੈ ਹਰਮਿੰਦਰ ਸਿੰਘ ਹੈ ਜੀ ਉਹਦਾ ਨਾਮ।
ਹਰਮਿੰਦਰ ਸਿੰਘ।
ਵਾਸੀ?
ਵਾਸੀ ਸਿਰਸਾ, ਸਿਰਸੇ ਦੇ ਨੇ ਦੋਏ ਰਹਿਣ ਵਾਲੇ।
ਇਹ ਆ ਕਿੱਥੋਂ ਰਹੇ ਸੀ ਜੀ?
ਇਹ ਜਲੰਧਰ ਤੋਂ ਆਏ ਸੀ, ਲੋਡ ਹੋ ਕੇ ਇੱਧਰ ਹਰਿਆਣੇ ਵੱਲ ਨੂੰ ਜਾਣਾ ਸੀ। ਸਕਦਾ ਸੀ ਕਈ ਵਾਰੀ ਸਿਲੰਡਰ ਵੀ ਫਟ ਸਕਦਾ ਸੀਗਾ, ਪਰ ਵੱਡਾ ਹਾਦਸਾ ਹੁਣੋਂ ਬਚ ਗਿਆ।
ਸਿਲੰਡਰ ਦਾ ਡਰਾਈਵਰ ਠੀਕ ਹੈ ਜੀ?
ਹਾਂ, ਠੀਕ ਹੈ।
ਤੁਹਾਡੀ ਕਾਰਵਾਈ ਹੁਣ?
ਕਾਰਵਾਈ ਕਰ ਰਹੇ ਆ, ਬਿਆਨ ਲਿਖਦੇ ਆ, ਆਉਣਗੇ ਉਹਨਾਂ ਦੇ, ਕੋਈ ਅਜੇ ਇੱਥੇ ਹੈ ਨਹੀਂ ਨਾ ਕੋਈ।
ਤੇ ਰਸਤਾ ਕਲੀਅਰ ਕਰਤਾ?
ਰਸਤਾ ਕਲੀਅਰ ਪਿੱਛੋਂ ਕਰਾਤਾ ਸੀ, ਟ੍ਰੈਫਿਕ ਡਿਵਰਟ ਕਰਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੋਸਿਕ, Samana News.